ਉਹ ਭਾਈ ਇੱਕ ਕੋਈ ਇਨਸਾਨ ਬੜੇ ਧੱਕੇ ਖਾਂਦਾ ਫਿਰਦਾ ਰਿਹਾ। ਕਿਉਂ ਜਦੋਂ ਘਰੇ ਕਮਜ਼ੋਰੀ ਹੋਵੇ ਨਾ, ਫਿਰ ਉਹ ਧੱਕੇ ਖਾਣ ਹੀ ਹੁੰਦਾ ਹੈ। ਤਾਂ ਐਸਾ ਹੋਇਆ ਇੱਕ ਦਿਨ, ਜਿਹੜਾ ਹੁਣ ਟਾਈਮ ਹੈ, ਹੁਣ ਟਾਈਮ ਇਸ ਤਰ੍ਹਾਂ ਦਾ ਹੈ, ਜਦੋਂ ਵੀ ਕੋਈ ਗੁੱਸੇ 'ਚ ਆਉਂਦਾ ਹੈ ਜਾਂ ਕੋਈ ਕਿਸ ਤਰ੍ਹਾਂ ਦਾ ਵੀ ਕੋਈ ਨੁਕਸਾਨ ਹੋ ਗਿਆ ਜਾਂ ਕਿਵੇਂ ਗੁੱਸੇ 'ਚ ਆ ਕੇ ਕੋਈ ਸਪਰੇਅ ਪੀਂਦਾ ਹੈ, ਕੋਈ ਕੁਛ ਕਰਦਾ ਹੈ। ਅੱਗੇ ਇਹੋ ਜਿਹਾ ਕੰਮ ਨਹੀਂ ਸੀਗਾ। ਅੱਗੇ ਕੀ ਕਰਦੇ ਹੁੰਦੇ, ਜੇ ਕੋਈ ਤੰਗ ਹੋਇਆ ਵਿਆ ਘਰੋਂ ਨਿਕਲ ਜਾਂਦੇ ਹੁੰਦੇ, ਘਰੋਂ ਜਾ ਕੇ ਤਪੱਸਿਆ ਤੇ ਵੀ ਗਾਹਾਂ ਵਾਸਤੇ ਨੂੰ ਬੀਜ ਲਈਏ। ਤਾਂ ਉਹ ਜਿਹੜਾ ਭਗਤ ਫਿਰਦਾ ਸੀ ਨਾ ਐਂ ਧੱਕੇ ਖਾਂਦਾ, ਤਾਂ ਉਹਦੇ ਮਨ ਤੇ ਗੱਲ ਕੀ ਆਈ ਵੀ ਆਪਾਂ ਗਾਹਾਂ ਵਾਸਤੇ ਨੂੰ ਚੰਗਾ ਕਰਮ ਕਰੀਏ। ਤਾਂ ਉਹ ਫਿਰਦੇ ਫਿਰਦੇ ਨੂੰ ਇੱਕ ਐਸਾ ਮਹਾਂਪੁਰਸ਼ ਮਿਲਿਆ, ਤਕੜਾ ਪਹੁੰਚਿਆ ਵਿਆ, ਉਹਦੇ ਚਰਨੀ ਲੱਗ ਗਿਆ। ਉਹਨੂੰ ਕਹਿੰਦਾ, ਮਹਾਰਾਜ ਮੈਂ ਤਾਂ ਚੰਗਾ ਕਰਮ ਕਰਨਾ, ਗਾਹਾਂ ਵਾਸਤੇ ਨੂੰ ਚੰਗਾ ਬੀਜ ਬੀਜਣਾ ਹੈ, ਮੈਨੂੰ ਤਾਂ ਤੁਸੀਂ ਆਪਦਾ ਚੇਲਾ ਬਣਾ ਲਓ। ਉਹ ਕਹਿੰਦਾ, ਭਾਈ ਤੂੰ ਚੇਲਾ ਬਣਾਉਣ ਦੇ ਹਜੇ ਕਾਬਲ ਨਹੀਂ ਹੈ। ਕਹਿੰਦਾ ਜੀ ਕਿਉਂ? ਕਹਿੰਦਾ ਤੇਰੇ 'ਚ ਬੜੇ ਬੜੇ ਭੈੜ ਨੇ ਹਜੇ ਤੇਰੇ ਮਨ ਦੇ ਵਿੱਚ, ਬੜੀਆਂ ਤੇਰੀਆਂ ਵਿਚਾਰਾਂ ਗਲਤ ਨੇ ਹਜੇ, ਹਜੇ ਤੂੰ ਭਾਈ ਚੇਲੇ ਦੇ ਕਾਬਲ ਨਹੀਂ, ਜਦੋਂ ਤੇਰਾ ਮਨ ਸਾਫ਼ ਹੋ ਗਿਆ ਨਾ ਉਦੋਂ ਬਣਾ ਲਾਂਗੇ। ਕਹਿੰਦਾ ਜੀ ਫਿਰ ਮੈਨੂੰ ਦੱਸੋ ਮੇਰਾ ਮਨ ਸਾਫ਼ ਕਿਵੇਂ ਹੋਊ? ਕਹਿੰਦਾ ਭਾਈ ਇਹ ਤੁਸੀਂ ਫਲਾਨੇ ਫਲਾਨੇ ਥਾਂ ਜਾ ਕੇ ਤੂੰ ਜਾ ਕੇ ਇਸ਼ਨਾਨ ਕਰਕੇ ਆ, ਉਹ ਇਸ਼ਨਾਨ ਕਰਕੇ ਆ ਕੇ ਫਿਰ ਤੇਰਾ ਮਨ ਸ਼ੁੱਧ ਹੋ ਜੂ, ਮੈਂ ਤੈਨੂੰ ਚੇਲਾ ਫੇਰ ਬਣਾਉਂਗਾ। ਅੱਛਾ ਜੀ, ਕਹਿੰਦਾ ਠੀਕ ਹੈ, ਮੈਂ ਇਸ਼ਨਾਨ ਕਰ ਆਊਂਗਾ ਜੀ ਉਨੇ ਥਾਂ ਹੀ ਜਾ ਕੇ। ਪਰ ਜੀ ਮੈਨੂੰ ਇੱਕ ਗੱਲ ਇਹ ਦੱਸੋ ਮਹਾਰਾਜ ਵੀ ਮੈਨੂੰ ਪਤਾ ਕਿਵੇਂ ਲੱਗੂ ਆਪਦੇ ਆਪ ਨੂੰ ਵੀ ਮੇਰਾ ਮਨ ਹੁਣ ਸਾਫ਼ ਹੋ ਗਿਆ? ਕੋਈ ਮੈਨੂੰ ਇਹ ਚੀਜ਼ ਦੀ ਨਿਸ਼ਾਨੀ ਦੱਸੋ। ਉਹ ਕਹਿੰਦਾ ਨਿਸ਼ਾਨੀ ਭਾਈ ਉੱਥੇ ਗਾਹਾਂ ਇੱਕ ਜੰਗਲ ਦੇ ਵਿੱਚ ਇੱਕ ਮੋਹੜਾ ਪਿਆ ਸੀ, ਉਹਦੇ ਨਾਲੋਂ ਡੰਡਾ ਵੱਢ ਲਿਆ ਸੁੱਕਿਆ ਪਿਆ ਐਡਾ ਕੁ। ਕਹਿੰਦਾ ਲੈ ਭਾਈ ਆਹ ਡੰਡਾ ਲੈ ਜਾ, ਜਦੋਂ ਤੂੰ ਸਾਰੇ ਇਸ਼ਨਾਨ ਕਰਕੇ ਸ਼ੁੱਧ ਹੋ ਗਿਆ ਨਾ, ਇਹ ਸੁੱਕਿਆ ਹੋਇਆ ਡੰਡਾ ਹਰਾ ਹੋਣ ਲੱਗ ਜੂ, ਲਗਰਾਂ ਛੱਡੂ, ਇਹ ਪੱਤੇ ਕੱਢੂਗਾ, ਇਹ ਡਾਹਣੀਆਂ ਕੱਢਣ ਲੱਗ ਜੂ ਇਹ ਡੱਕਾ। ਕਹਿੰਦਾ ਜੀ ਠੀਕ ਹੈ, ਮੇਰੀ ਨਿਸ਼ਾਨੀ ਹੈ ਇਹ। ਕਹਿੰਦਾ ਠੀਕ ਹੈ। ਉਹਨੇ ਭਾਈ ਐਡਾ ਕੁ ਡੱਕਾ ਤੋੜ ਕੇ ਉਹ ਮੋਹੜੇ ਨਾਲ ਸੁੱਕਿਆ ਹੋਇਆ ਦੇਤਾ ਵੀ ਇਹ ਪੱਤੇ ਕੱਢਣ ਲੱਗ ਜੂ, ਇਹ ਲੈ ਜਾ ਨਾਲ। ਉਹ ਐਡਾ ਕੁ ਡੱਕਾ ਤੋੜ ਕੇ ਭਾਈ ਉਹਨੂੰ ਦੇਤਾ। ਉਹ ਮੱਥ ਕੇ ਚੱਲ ਪਿਆ ਵੀ ਆਪਦਾ ਮਨ ਸ਼ੁੱਧ ਕਰਕੇ ਆਈਏ। ਉਹ ਤੁਰ ਪਿਆ, ਉਹ ਤੁਰਿਆ ਜਾਂਦਾ ਰੋਹੀ ਬੀਆਬਾਨ ਦੇ ਵਿੱਚ, ਤੁਰਿਆ ਜਾ ਰਿਹਾ, ਤੁਰਿਆ ਜਾ ਰਿਹਾ। ਉਹਨੇ ਸੋਚਿਆ ਵੀ ਰੋਹੀ ਬੀਆਬਾਨ ਦਾ ਕੰਮ ਹੈ, ਜੰਗਲ ਦਾ ਕੰਮ ਹੈ, ਇੱਥੇ ਜਾਨਵਰ ਦਾ ਵੀ ਡਰ ਹੈ, ਰਾਤ ਦਾ ਟਾਈਮ ਹੈ, ਕੋਈ ਦੇਖੀਏ ਆਪਾਂ ਕੋਈ ਆਪਦਾ ਕਿਤੇ ਬੰਦੋਬਸਤ ਕਰੀਏ ਰਹਿਣ ਵਾਸਤੇ, ਕਿਸੇ ਦਰਖਤ ਤੇ ਚੜਾਂਗੇ। ਇੰਨੇ ਗਾਹਾਂ ਸੋਚਦਾ ਜਦੋਂ ਜਾਂਦਾ ਹੈ ਤਾਂ ਤਿੰਨ ਡਕੈਤ ਆਉਂਦੇ ਨੇ ਮੂਹਰੋਂ। ਉਹ ਤਿੰਨ ਡਕੈਤ ਉਹਨੂੰ ਮਿਲ ਗਏ, ਕਹਿੰਦੇ ਭਾਈ ਤੂੰ ਕਿਵੇਂ ਫਿਰਦਾ ਰਾਤ ਨੂੰ, ਹਨੇਰਾ ਹੋਇਆ ਪਿਆ।
ਉਹ ਕਹਿੰਦਾ ਜੀ ਮੈਂ ਤਾਂ ਆਪਦਾ ਮਨ ਸੁੱਧ ਕਰਨ ਜਾ ਰਿਹਾ, ਮੈਂ ਬਣਨਾ ਕਿਸੇ ਮਹਾਂਪੁਰਸ਼ ਦਾ ਚੇਲਾ, ਮੈਂ ਇਸ਼ਨਾਨ ਕਰਨ ਜਾਂਦਾ, ਫਲਾਨੇ ਫਲਾਨੇ ਜਗ੍ਹਾ ਮੈਨੂੰ ਦੱਸਿਆ, ਮੈਂ ਤਾਂ ਉੱਥੇ ਨੂੰ ਜਾ ਰਿਹਾ। ਉਹ ਕਹਿੰਦੇ ਛੱਡ ਪਰੇ ਉੱਥੇ ਜਾਣ ਦਾ, ਅਸੀਂ ਤਿੰਨ ਆ, ਸਾਡੇ ਨਾਲ ਰਲ ਜਾ ਤੂੰ ਚੌਥਾ। ਕਹਿੰਦਾ ਤੁਸੀਂ ਕੰਮ ਕੀ ਕਰਦੇ ਹੋ? ਕਹਿੰਦਾ ਅਸੀਂ ਤਾਂ ਲੁੱਟ ਕਰਨੀ ਆ, ਲੁੱਟਾਂ ਖੋਹਾਂ, ਸਾਡਾ ਡਾਕੂਆਂ ਦਾ ਕੀ ਹੁੰਦਾ, ਸਾਡਾ ਤਾਂ ਇਹੋ ਜਿਹਾ ਹੀ ਕੰਮ ਹੈ। ਕਹਿੰਦਾ ਵੀ ਨਹੀਂ, ਮੈਂ ਤਾਂ ਨਹੀਂ ਇਹ ਕੰਮ ਕਰਦਾ, ਮੈਂ ਤਾਂ ਆਪਦੀ ਜ਼ਿੰਦਗੀ ਬਣਾਉਣੀ ਆ ਗਾਹਾਂ ਵਾਸਤੇ ਨੂੰ। ਉਹ ਕਹਿੰਦੇ ਤੈਨੂੰ ਇੱਥੇ ਕੋਈ ਨਾ ਕੋਈ ਜਾਨਵਰ ਖਾ ਜੂ, ਸਾਡੇ ਕੋਲ ਤਾਂ ਅਸਲਾ ਹੈ, ਤੂੰ ਖਾਲੀ ਜਾਂਦਾ, ਤੂੰ ਸਾਡੇ ਨਾਲ ਰਲ ਜਾ। ਕਹਿੰਦਾ ਫਿਰ ਤੁਸੀਂ ਹੁਣ ਕਿਵੇਂ ਕਰੋਗੇ? ਕਹਿੰਦਾ ਅਸੀਂ ਤਾਂ ਆਹ ਬਰੋਟੇ ਤੇ ਚੜਾਂਗੇ, ਆਹ ਬਰੋਟਾ ਹੈ, ਇਹਦੇ ਤੇ ਚੜ੍ਹ ਕੇ ਬੈਠ ਜਾਂਗੇ, ਜਦੋਂ ਵੱਡੀ ਰਾਤ ਹੋ ਗਈ ਉਹ ਤੋਂ ਉੱਠ ਕੇ ਅਸੀਂ ਤਾਂ ਜਾਣਾ, ਸਾਡਾ ਤਾਂ ਕੰਮ ਇਹੀ ਆ ਖੋਹ ਖਿੰਜਾਂ ਕਰਨ ਦਾ। ਉਹਨੇ ਸੋਚਿਆ ਵੀ ਚੱਲ ਇਹ ਬੰਦੇ ਤਾਂ ਹੈਗੇ ਨੇ, ਆਪਾਂ ਇਹਨਾਂ ਕੋਲ ਹੀ ਰਾਤ ਕੱਟ ਲੈਂਦੇ ਹਾਂ। ਉਹ ਕਹਿੰਦੇ ਆ ਜਾ, ਚੜ੍ਹ ਜਾ ਤਾਹਾਂ ਬਰੋਟੇ ਤੇ। ਉਹ ਕਹਿੰਦਾ ਵੀ ਮੈਂ ਤਾਂ ਚੜ੍ਹ ਨਹੀਂ ਸਕਦਾ। ਉਹ ਕਹਿੰਦੇ ਕੋਈ ਨਹੀਂ, ਫਿਰ ਤੂੰ ਐਂ ਕਰੀ ਜੜ੍ਹਾਂ 'ਚ ਬਹਿ ਜਾ, ਤੂੰ ਜੜ੍ਹਾਂ 'ਚ ਬਹਿ ਜਾ, ਅਸੀਂ ਤਾਂ ਤਾਹਾਂ ਚੜਾਂਗੇ। ਉਹਨੇ ਸੋਚਿਆ ਵੀ ਜੇ ਕੋਈ ਜਾਨਵਰ ਆਊਗਾ ਮੇਰੀ ਸਹਾਇਤਾ ਤਾਂ ਕਰਨਗੇ ਇਹ। ਉਹ ਤਾਂ ਚੜ੍ਹ ਗਏ ਤਾਹਾਂ, ਉਹ ਜੜ੍ਹਾਂ 'ਚ ਬੈਠ ਗਿਆ। ਉਹ ਬੈਠੇ ਨੇ ਤਾਂ ਹੁਣ ਉਹ ਤਿੰਨੇ ਜਾਣੇ ਤਾਹਾਂ ਜਾ ਕੇ ਬਰੋਟੇ ਤੇ ਕਹਿੰਦੇ ਐਂ ਕਰੋ ਬਈ ਹੁਣ ਆਪਾਂ ਇਹ ਗੱਲਾਂ ਛੱਡੋ, ਹੁਣ ਆਪਣਾ ਪਲਾਨ ਬਣਾਓ, ਆਪਾਂ ਇਹ ਪਿੰਡ 'ਚ ਵੜਨਾ, ਆਪੋ ਆਪਣੀਆਂ ਡਿਊਟੀਆਂ ਸਾਂਭੋ। ਕਹਿੰਦੇ ਵੀ ਹਾਂ, ਇਹ ਵਿਚਾਰ ਬਣਾਓ। ਤਾਂ ਹੁਣ ਉਹ ਗੱਲਾਂ ਕਰਦੇ ਨੇ ਤਿੰਨੇ ਜਾਣੇ ਤਾਹਾਂ। ਉਹ ਕਹਿੰਦੇ ਵੀ ਤੁਸੀਂ ਐਂ ਕਰਿਓ ਵੀ ਚਾਰ ਚੁਫੇਰੇ ਪਿੰਡ ਦੇ ਆਪਾਂ ਅੱਗ ਲਾਉਣੀ ਹੈ, ਗਊਆਂ ਦੇ ਬਾੜਿਆਂ ਨੂੰ ਵੀ ਅੱਗ ਲਾਉਣੀ ਹੈ। ਲੋਕ ਤਾਂ ਕਹਿੰਦਾ ਜਦੋਂ ਅੱਗ ਲਾਤੀ ਬੰਦਾ ਅੱਗ ਬੁਝਾਉਣ ਨੂੰ ਨਿਕਲ ਜਾਣਗੇ, ਪਿੰਡ ਹੋ ਜੂ ਖਾਲੀ, ਫਿਰ ਆਪਾਂ ਪਿੰਡ 'ਚ ਜਾ ਕੇ ਲੁੱਟ ਮਾਰ ਕਰਾਂਗੇ। ਹੁਣ ਉਹ ਥੱਲੇ ਬੈਠਾ ਭਗਤ ਸੁਣੀ ਜਾਂਦਾ ਹੈ ਵੀ ਆਹ ਕੁਛ ਕਰਨਗੇ ਇਹ। ਉਹ ਕਹਿੰਦਾ ਵੀ ਜਿਹੜੀਆਂ ਗਊਆਂ ਦੇ ਬਾੜੇ ਨੇ ਉਹਨਾਂ ਨੂੰ ਅੱਗ ਲਾ ਦਿਓ, ਲੋਕਾਂ ਦੇ ਘਰਾਂ ਨੂੰ ਅੱਗ ਲਾ ਦਿਓ, ਆਪਾਂ ਇਹ ਕੰਮ ਕਰਨਾ। ਫਿਰ ਉਦੋਂ ਮਗਰੋਂ ਕਹਿੰਦੇ ਲੋਕ ਤਾਂ ਅੱਗ ਬੁਝਾਉਣ ਤੇ ਹੋ ਜਾਣਗੇ, ਪਿੰਡ ਖਾਲੀ ਹੋ ਜੂ, ਪਿੰਡ 'ਚ ਆਪਾਂ ਲੁੱਟ ਮਾਰ ਕਰ ਲਾਂਗੇ। ਹੁਣ ਉਹ ਥੱਲੇ ਬੈਠਾ ਸੁਣੀ ਜਾਂਦਾ, ਉਹਨੇ ਕਿਹਾ ਓਹੋ ਮੈਂ ਤਾਂ ਕਿਹੋ ਜਿਹੇ ਕਰਮ ਕਰਨ ਚੱਲਿਆ, ਇਹ ਕਿਹੋ ਜਿਹੀ ਸੋਚਦੇ ਨੇ ਸੋਚ। ਉਹ ਤੋਂ ਨਾ ਝੱਲੀ ਗਈ ਗੱਲ ਇਹ, ਉਹਦੇ ਮਨ 'ਚ ਬੜਾ ਗੁੱਸਾ ਆਇਆ ਜਿਹੜਾ ਥੱਲੇ ਬੈਠਾ ਸੀ। ਉਹ ਉਹਨਾਂ ਨੂੰ ਬੈਠਾ ਥੱਲਿਓਂ ਕਹਿੰਦਾ ਲੈ ਵੀ ਭਰਾਵੋ, ਮਨ ਬਣ ਗਿਆ ਮੇਰਾ, ਮੈਂ ਤੁਹਾਡੇ ਨਾਲ ਹੀ ਰਲ ਜੂੰ। ਕਹਿੰਦੇ ਵਧੀਆ ਗੱਲ ਹੈ, ਫਿਰ ਸਾਡੇ ਨਾਲ ਰਲ ਜਾ। ਕਹਿੰਦਾ ਆ ਜਾਓ, ਕਹਿੰਦਾ ਹੁਣ ਆਪਾਂ ਵੀ ਫਿਰ ਉਤਰ ਆਓ, ਕਹਿੰਦਾ ਹੁਣ ਵੱਡੀ ਰਾਤ ਹੋ ਗਈ, ਆਪਾਂ ਵੀ ਕਹਿੰਦਾ ਖੋਹ ਕਰਨ ਚੱਲੀਏ, ਲੁੱਟ ਮਾਰ ਕਰਨ ਚੱਲੀਏ, ਆ ਜਾਓ। ਕਹਿੰਦੇ ਵੀ ਚਲੋ। ਉਹ ਤਾਹਾਂ ਤੋਂ ਉਤਰ ਰਹੇ ਨੇ ਕੱਲਾ ਕੱਲਾ ਥੱਲੇ ਨੂੰ, ਉਹ ਥੱਲੇ ਖੜਾ ਹੈ। ਉਹ ਜਦੋਂ ਜਿਹੜਾ ਮੂਹਰੇ ਆਇਆ ਤਾਂ ਉਹਦੇ ਕੋਲ ਤਲਵਾਰ ਸੀਗੀ, ਉਹਨੂੰ ਕਹਿੰਦਾ ਤੂੰ ਤਲਵਾਰ ਮੈਨੂੰ ਫੜਾ ਦੇ। ਹੌਲੀ ਕੁ ਦਿਨ ਦੋਨੇ ਹੱਥ ਪਾ ਕੇ ਉਤਰਿਆ।
ਉਹ ਕਹਿੰਦਾ ਲੈ ਫੜ, ਉਹਨੂੰ ਤਲਵਾਰ ਫੜਾਤੀ। ਜਦੋਂ ਤਲਵਾਰ ਫੜਾਤੀ ਤਾਂ ਹੁਣ ਉਹ ਮਗਰ ਮੂਹਰੇ ਤਿੰਨੇ ਜਾਣੇ ਆ ਰਹੇ ਨੇ। ਉਹਨੇ ਸੋਚਿਆ ਵੀ ਹੁਣ ਇਹ ਤਹਾਂ ਨੇ ਕੱਲਾ ਕੱਲਾ ਆ ਰਿਹਾ। ਜਦੋਂ ਭਾਈ ਉਹ ਮਾਰ ਚ ਆਇਆ ਨੇੜੇ, ਉਹ ਮਾਰੀ ਖਿੱਚ ਕੇ ਤਲਵਾਰ, ਉਹਦਾ ਗਲ ਹੋ ਮਾਰਿਆ ਲਾਹ ਕੇ। ਉਹ ਦੂਜਾ ਆਇਆ ਨੇੜੇ ਤਾਂ ਦੂਜੇ ਦਾ ਗਲ ਲਾਹਤਾ ਇਹਨੇ, ਤੀਜਾ ਆਇਆ, ਤੀਜੇ ਦਾ ਗਲ ਲਾਹਤਾ, ਤਿੰਨੇ ਮਾਰੇ ਵੱਢ ਕੇ ਕੱਲਾ ਕੱਲਾ ਉਹਨੇ ਭਗਤ ਨੇ। ਬਹਿ ਗਿਆ ਉੱਥੇ, ਕਹਿੰਦਾ ਓਹੋ, ਉਹ ਕਹਿੰਦਾ ਕਰਮ ਤਾਂ ਕਰਨ ਚੱਲੇ ਤੇ ਵਧੀਆ, ਮਨ ਸੁੱਧ ਕਰਨ ਚੱਲੇ ਤੇ, ਕਹਿੰਦਾ ਆਹ ਕਤਲ ਤਿੰਨ ਕਰਤੇ ਮੈਂ, ਹੋ ਤਾਂ ਪਾਪ ਹੀ ਗਿਆ। ਚੱਲ ਕਹਿੰਦਾ ਕੋਈ ਗੱਲ ਨਹੀਂ, ਜਿੱਥੇ ਉਹ ਤਿੰਨ ਨਹਾਉਣ ਕਰਨੇ ਆ ਉੱਥੇ ਹੋਰ ਕਰ ਆਵਾਂਗੇ ਵੱਧ, ਪਰ ਇਹਨਾਂ ਦਾ ਤਾਂ ਕਹਿੰਦਾ ਨਿਬੇੜਤਾ ਨਾ ਕੰਮ, ਇਹਨਾਂ ਗਊਆਂ ਬਹੁਤ ਮਾਰਦੇ ਤੇ ਬੜਾ ਕੁਛ ਕਰਦੇ ਤੇ ਕਿੰਨੀਆਂ ਗਊਆਂ ਦੀ ਜਾਨ ਬਚ ਗਈ। ਚੱਲ ਕੋਈ ਗੱਲ ਨਹੀਂ, ਕਹਿੰਦਾ ਇੱਕ ਗੱਲ ਦਾ ਭਲਾ ਹੀ ਹੋ ਗਿਆ ਇਹ ਕੰਮ, ਇਹ ਤਿੰਨੇ ਹੀ ਮਾਰੇ ਨੇ, ਜੀਵਾਂ ਦੀ ਜਾਨ ਬਹੁਤ ਦੀ ਬਚ ਗਈ ਮਗਰ। ਚੱਲ ਸੋਚ ਕੇ ਕਹਿੰਦਾ ਵੀ ਹੁਣ ਆਪਦਾ ਤੁਰ ਮਨਾ ਇੱਥੋਂ। ਉਹ ਜਦੋਂ ਡੰਡਾ ਚੱਕਣ ਲੱਗਿਆ, ਉਹ ਜਿਹੜਾ ਡੱਕਾ ਸੀ ਉਹ ਚੱਕਣ ਲੱਗਿਆ, ਚੱਕ ਕੇ ਵੀ ਤੁਰਾਂ, ਤਾਂ ਉਹ ਜਦੋਂ ਚੱਕਿਆ ਤਾਂ ਉਹ ਡਾਹਣੀਆਂ ਕੱਢੀ ਜਾਵੇ, ਉਹ ਲਗਰਾਂ ਛੱਡੀ ਜਾਵੇ, ਹਰਾ ਹੋਈ ਜਾਵੇ। ਉਹਨੇ ਦੇਖਿਆ ਵੀ ਹੈਂ, ਉਹ ਤਾਂ ਕਹਿੰਦਾ ਸੀਗਾ ਵੀ ਉਦੋਂ ਹਰਾ ਹੋਊ ਇਹ ਜਦੋਂ ਤੇਰਾ ਮਨ ਸ਼ੁੱਧ ਹੋ ਗਿਆ, ਮੈਂ ਤਾਂ ਪਾਪ ਕਰਿਆ, ਇਹ ਕੀ ਗੱਲ ਹੋ ਗਈ? ਵੀ ਮਨਾ ਆਪਾਂ ਮੁੜ ਕੇ ਉਹਦੇ ਕੋਲੇ ਚੱਲ ਵੀ ਮਹਾਰਾਜ ਮੈਂ ਤਾਂ ਹਜੇ ਪਹੁੰਚਿਆ ਵੀ ਨਹੀਂ ਨਹਾਉਣ ਕਰਨ, ਇਹ ਡੱਕਾ ਮੇਰਾ ਹਰਾ ਹੋਣ ਲੱਗ ਗਿਆ। ਉੱਥੋਂ ਹੀ ਪੁੱਠਾ ਮੁੜ ਪਿਆ। ਉਹ ਜਦੋਂ ਪੁੱਠਾ ਮੁੜਿਆ, ਉਹ ਮਹਾਂਪੁਰਸ਼ ਕੋਲ ਹੀ ਗਿਆ। ਉਹ ਕਹਿੰਦਾ ਭਗਤਾ ਤੂੰ ਛੇਤੀ ਮੁੜਿਆ ਆ? ਕਹਿੰਦਾ ਮਹਾਰਾਜ ਜੀ ਮੈਂ ਤਾਂ ਪਹੁੰਚਿਆ ਵੀ ਨਹੀਂ ਹਜੇ, ਮੈਂ ਤਾਂ ਐਂ ਮੁੜਿਆ ਆ। ਕਹਿੰਦਾ ਤੁਸੀਂ ਕਿਹਾ ਸੀ ਵੀ ਜਦੋਂ ਤੇਰਾ ਮਨ ਸ਼ੁੱਧ ਹੋ ਗਿਆ ਇਹ ਡੱਕਾ ਹਰੇ ਪੱਤੇ ਕੱਢੂਗਾ, ਆਹ ਦੇਖੋ ਮਹਾਰਾਜ, ਕਹਿੰਦਾ ਇਹ ਤਾਂ ਡਾਹਣੀਆਂ ਕੱਢੀ ਜਾਂਦਾ। ਕਹਿੰਦਾ ਭਾਈ ਫਿਰ ਤੇਰਾ ਮਨ ਸ਼ੁੱਧ ਹੋ ਗਿਆ, ਹੁਣ ਤੂੰ ਚੇਲਾ ਬਣਾਉਣ ਦੇ ਕਾਬਲ ਹੋ ਗਿਆ। ਕਹਿੰਦਾ ਮਹਾਰਾਜ ਜੀ ਇਹ ਕਿਸ ਤਰ੍ਹਾਂ ਦੀ ਗੱਲ ਹੋ ਗਈ? ਕਹਿੰਦਾ ਵਾਹ ਭਗਤਾ ਤੈਨੂੰ ਪਤਾ ਹੀ ਨਹੀਂ ਹਜੇ। ਕਹਿੰਦਾ ਜਿਹੜੀ ਤੇਰੀ ਸੋਚ ਤੀ ਨਾ, ਉਹ ਕਹਿੰਦਾ ਕਿੰਨੀਆਂ ਗਊਆਂ ਦੀ ਜਾਨ ਬਚਾਤੀ, ਕਿੰਨੇ ਲੋਕਾਂ ਦੀ ਜਾਨ ਬਚਾਤੀ। ਉਹ ਜਦੋਂ ਤੈਂ ਇੰਨੇ ਕਹਿੰਦਾ ਸੋਚ ਕੇ ਕਿੰਨੇ ਜਾਨਵਰਾਂ ਦੀ ਜਾਨ ਬਚਾਈ ਹੈ, ਕਿੰਨਾ ਵੱਡਾ ਭਲਾ ਕਰਿਆ ਹੈ। ਕਹਿੰਦਾ ਤੇਰਾ ਮਨ ਉੱਥੇ ਸ਼ਾਂਤ ਹੋ ਗਿਆ, ਤੂੰ ਬੜੇ ਧਾਰਮਿਕ ਖਿਆਲਾਂ ਦਾ ਹੋ ਗਿਆ, ਤੈਂ ਕਿੰਨਾ ਅਨਰਥ ਹੁੰਦਾ ਬਚਾਤਾ। ਕਹਿੰਦਾ ਭਾਈ ਤੇਰੀ ਉਹ ਭਾਈ ਕਹਿੰਦਾ ਬੁੱਧੀ ਬੜੀ ਸ਼ੁੱਧ ਹੋ ਗਈ, ਹੁਣ ਤੂੰ ਮੇਰਾ ਕਹਿੰਦਾ ਭਾਈ ਚੇਲਾ ਬਣਨ ਦੇ ਕਾਬਲ ਹੈ। ਫਿਰ ਉਹ ਚੇਲਾ ਬਣਾ ਲਿਆ, ਫਿਰ ਉਹਦੀ ਸੇਵਾ ਕਰਦਾ ਰਿਹਾ, ਅੱਗੇ ਵਾਸਤੇ ਨੂੰ ਉਹ ਭਾਈ ਚੰਗਾ ਕਰਮ ਕਰਦਾ ਰਿਹਾ, ਉਹ ਬੀਜਦਾ ਰਿਹਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।